ਇਸ ਵੇਲੇ ਦੀ ਵੱਡੀ ਖਬਰ ਫਰੀਦਕੋਟ ਤੋਂ ਸੰਸਦ ਸਰਬਜੀਤ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਮੰਚ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਪ੍ਰਦਰਸ਼ਨਕਾਰੀਆਂ ਦੇ ਕੋਲ ਹਾਲਚਾਲ ਜਾਣਨ ਦੇ ਲਈ ਸੰਸਦ ਸਾਹਿਬ ਪਹੁੰਚਦੇ ਨੇ, ਜਿਸ ਤੋਂ ਬਾਅਦ ਸੰਸਦ ਸਾਹਿਬ ਦਾ ਉੱਥੇ ਹੀ ਵਿਰੋਧ ਸ਼ੁਰੂ ਹੋ ਜਾਂਦਾ ਹੈ। ਜੀ ਹਾਂ, ਸਾਰਾ ਮਾਮਲਾ ਫਰੀਦਕੋਟ ਦੇ chadbhaan ਪਿੰਡ ਦਾ ਹੈ, ਜਿੱਥੇ chadbhaan ਪਿੰਡ ਦੇ ਲੋਕਾਂ ਦੇ ਵੱਲੋਂ ਪਿਛਲੇ ਲੰਬੇ ਚਿਰ ਤੋਂ ਪੁਲਿਸ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਧਰਨਾ ਪ੍ਰਦਰਸ਼ਨ ਦੇ ਵਿੱਚ ਫਰੀਦਕੋਟ ਦੇ ਸੰਸਦ ਸਰਬਜੀਤ ਸਿੰਘ ਖਾਲਸਾ ਵੀ ਸ਼ਮੂਲੀਅਤ ਕਰਦੇ ਨੇ ਤੇ ਜਦੋਂ ਪਿੰਡ ਵਾਸੀਆਂ ਨੂੰ ਸੰਬੋਧਿਤ ਕਰਨ ਦੇ ਲਈ ਸਟੇਜ ਤੇ ਜਾਂਦੇ ਨੇ ਤਾਂ ਪਿੰਡ ਵਾਸੀਆਂ ਦੇ ਵੱਲੋਂ ਇਹਨਾਂ ਦਾ ਹੀ ਵਿਰੋਧ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਬਿਨਾਂ ਸਪੀਚ ਦਿੱਤੇ ਹੀ ਸੰਸਦ ਸਾਹਿਬ ਨੂੰ ਬੇਰੰਗ ਪਰਤਣਾ ਪੈ ਜਾਂਦਾ ਹੈ। ਜੀ ਹਾਂ, ਸੰਸਦ ਸਾਹਿਬ ਸਰਬਜੀਤ ਸਿੰਘ ਖਾਲਸਾ ਬਿਨਾਂ ਸਪੀਚ ਦਿੱਤੇ ਹੀ ਉਸ ਪ੍ਰੋਗਰਾਮ ਤੋਂ ਬਾਹਰ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਦਾ ਗੁੱਸਾ ਦੇਖਣ ਨੂੰ ਮਿਲਦਾ ਹੈ। ਲੋਕ ਕਹਿੰਦੇ ਨੇ ਕਿ ਸੰਸਦ ਸਾਹਿਬ ਪਿਛਲੇ ਕੁਝ ਦਿਨਾਂ ਤੋਂ ਇਹ ਪੂਰਾ ਮਸਲਾ ਚੱਲ ਰਿਹਾ ਹੈ। ਦਰਅਸਲ 5 ਫਰਵਰੀ ਤੋਂ ਇਹ ਪੂਰਾ ਵਿਵਾਦ ਚੱਲ ਰਿਹਾ ਹੈ, ਜਿੱਥੇ chadbhaan ਪਿੰਡ ਦੇ ਵਿੱਚ ਪਹਿਲਾਂ ਪੁਲਿਸ ਨੇ ਇਲਜ਼ਾਮ ਲਾਏ ਕਿ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਵਾਲਿਆਂ ਦੇ ਉੱਤੇ ਜਿਹੜਾ ਪਥਰਾਅ ਕੀਤਾ ਗਿਆ, ਉਹਨਾਂ ਨਾਲ ਹੱਥਾਪਾਈ ਕੀਤੀ ਗਈ ਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਦੇ ਵੱਲੋਂ ਪਿੰਡ ਦੇ 40 ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਿਸ ਦੇ ਰੋਸ ਦੇ ਵਜੋਂ ਪਿੰਡ ਵਾਸੀਆਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿਸ ਤੋਂ ਬਾਅਦ ਅੱਜ ਇਸ ਧਰਨੇ ਵਾਲੀ ਥਾਂ ਦੇ ਉੱਤੇ ਫਰੀਦਕੋਟ ਤੋਂ ਸੰਸਦ ਸਰਬਜੀਤ ਸਿੰਘ ਖਾਲਸਾ ਧਰਨਾਕਾਰੀਆਂ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚਦੇ ਨੇ, ਜਿੱਥੇ ਉਹ ਪਹੁੰਚ ਕੇ ਜਦੋਂ ਸਟੇਜ ਤੋਂ ਖੜ੍ਹ ਕੇ ਸਪੀਚ ਦੇਣ ਲੱਗਦੇ ਨੇ ਤਾਂ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ 5 ਫਰਵਰੀ ਦਾ ਪੂਰਾ ਮਾਮਲਾ ਹੈ, ਤੁਹਾਡੇ ਕੋਲੋਂ ਇੱਕ ਵੀ ਵਾਰ ਬਿਆਨ ਇਸ ਪਿੰਡ ਦੇ ਲਈ ਨਹੀਂ ਨਿਕਲਿਆ, ਤੁਸੀਂ ਸਿਰਫ ਸਿਆਸੀ ਰੋਟੀਆਂ ਜਿਹੜੀਆਂ ਨੇ ਉਹ ਸੇਕਣ ਆਏ ਹੋ। ਜਿਸ ਤੋਂ ਰੋਸ ਵਾਧਾ ਹੋਇਆ ਦੇਖ ਕੇ ਜਦੋਂ ਸਰਬਜੀਤ ਸਿੰਘ ਖਾਲਸਾ ਨੂੰ ਮਾਈਕ ਤੇ ਬੋਲਣ ਨਹੀਂ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਹੱਥ ਜੋੜ ਕੇ ਵਾਪਸ ਚਲੇ ਜਾਂਦੇ ਨੇ। ਇਹ ਪੂਰਾ ਸਿਨੈਰੀਓ ਹੁੰਦਾ ਕੀ ਹੈ, ਕਿਵੇਂ ਸਟੇਜ ਤੇ ਖੜੇ ਸੰਸਦ ਸਾਹਿਬ ਨੂੰ ਬੇਰੰਗ ਪਰਤਣਾ ਪੈ ਜਾਂਦਾ ਹੈ, ਕਿਵੇਂ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਸਭ ਤੋਂ ਪਹਿਲਾਂ ਇੱਕ ਵੀਡੀਓ ਦੇਖ ਲੈਂਦੇ ਹਾਂ, ਜਿਸ ਦੇ ਵਿੱਚ ਬੇਰੰਗ ਕਰਕੇ ਸੰਸਦ ਸਰਬਜੀਤ ਸਿੰਘ ਖਾਲਸਾ ਨੂੰ ਵਾਪਸ ਭੇਜ ਦਿੱਤਾ ਗਿਆ।
ਚਾਹੀਦਾ ਤੁਹਾਨੂੰ ਕਰਨਾ ਚਾਹੀਦਾ ਸੀ ਪਹਿਲਾਂ। ਇਸ ਕਰਕੇ ਐਕਸ਼ਨ ਕਮੇਟੀ ਦਾ ਫੈਸਲਾ ਕਿ ਨਹੀਂ, ਅਸੀਂ ਇੱਥੇ ਨਹੀਂ ਹੋਣ ਦੇਣਾ।
ਤਾਂ ਤੁਸੀਂ ਸੁਣਿਆ, ਇਹ ਸਨ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੂੰ ਸਟੇਜ ਤੋਂ ਖੜੇ ਵਾਪਸ ਭੇਜ ਦਿੱਤਾ ਗਿਆ ਹੈ ਤੇ ਮਾਈਕ ਦੇ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ ਕਿ ਇੰਨਾ ਚਿਰ ਹੋ ਗਿਆ ਮਾਮਲਾ ਚੱਲਦੇ ਨੂੰ, ਇੰਨਾ ਚਿਰ ਹੋ ਗਿਆ ਪੂਰਾ ਪੁਲਿਸ ਤੇ ਪਿੰਡ ਵਾਸੀਆਂ ਦੇ ਵਿਚਕਾਰ ਵਿਵਾਦ ਚੱਲਦੇ ਨੂੰ, ਧਰਨਾ ਲਗਾਉਂਦੇ ਨੂੰ, ਤੇ ਸੰਸਦ ਸਾਹਿਬ ਅੱਜ ਪਹੁੰਚੇ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਸੰਸਦ ਸਾਹਿਬ ਦੇ ਵੱਲੋਂ ਜਿਹੜਾ ਇੱਕ ਵੀ ਬਿਆਨ ਉਹ ਨਹੀਂ ਦਿੱਤਾ ਗਿਆ ਤੇ ਅੱਜ ਸਿਰਫ ਸਿਆਸੀ ਰੋਟੀਆਂ ਸੇਕਣ ਦੇ ਲਈ ਆਏ ਨੇ। ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਵੀ ਇਸ ਪੂਰੇ ਮਾਮਲੇ ਦੇ ਉੱਤੇ ਸਫਾਈ ਦਿੰਦੇ ਹੋਏ ਨਜ਼ਰ ਆਏ ਨੇ। ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਕਿਹਾ ਕਿ ਉਹ ਇਸ ਵੇਲੇ ਬਜਟ ਸੈਸ਼ਨ ਦੇ ਵਿੱਚ ਰੁੱਝੇ ਹੋਏ ਸੀ, ਜਿਸ ਕਰਕੇ ਉਹਨਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਤੇ ਅੱਜ ਜਦੋਂ ਹਲਕੇ ਦੇ ਵਿੱਚ ਪਹੁੰਚੇ ਨੇ ਤਾਂ ਉਹਨਾਂ ਦੇ ਵੱਲੋਂ ਅੱਜ ਇਸ ਧਰਨੇ ਤੇ ਆਇਆ ਗਿਆ। ਪਰ ਕੁਝ ਹੋਰ ਸਿਆਸੀ ਜਥੇਬੰਦੀਆਂ ਨੇ ਜਿਹੜੀਆਂ ਨਹੀਂ ਚਾਹੁੰਦੀਆਂ ਕਿ ਸਰਬਜੀਤ ਸਿੰਘ ਖਾਲਸਾ ਇੱਥੇ ਆਉਣ, ਉਹਨਾਂ ਦੇ ਆਪਣੇ ਪ੍ਰੋਗਰਾਮ ਨੇ। ਤੇ ਇਸ ਬਾਬਤ ਗੱਲਬਾਤ ਕਰਦੇ ਹੋਏ ਸਰਬਜੀਤ ਸਿੰਘ ਖਾਲਸਾ ਕੀ ਕੁਝ ਕਹਿ ਰਹੇ ਨੇ, ਆਓ ਸੁਣ ਲੈਂਦੇ ਹਾਂ।
ਇਸ ਬਸ ਜਿਹੜਾ ਰੌਲਾ ਸੀ ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ।
ਤੇ ਵਿਰੋਧ ਕੀਤਾ ਗਿਆ, ਕਿਵੇਂ ਲੱਗਦਾ?
ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ।
ਇਸ ਮਸਲੇ ਨੂੰ ਤੁਸੀਂ ਜਿਹੜਾ ਹੈਗਾ ਨੈਸ਼ਨਲ ਐਸਸੀ ਕਮਿਸ਼ਨ ਤੱਕ ਉਠਾਓਗੇ ਜਾਂ ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ?
ਹਾਂਜੀ। ਇਹਦਾ ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ।